ਕੌਡੀ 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 ਕਬੱਡੀ।
ਸੀ ਭਾਸ਼ਾ ਜੀ ਬਹੁਤ ਵਧੀਆ ਲੱਗਦੀ ਹੈ। ਸੋ ਫੜਾ ਦਿਓ ਜੀ, ਆਪੇ ਫੜਾ ਦਿਓ ਮਾਇਆ। ਬਹੁਤ ਬਹੁਤ ਧੰਨਵਾਦ।
ਆ ਗਿਆ ਚੋਲਾ ਸਾਹਿਬ ਦੀ ਧਰਤੀ ਦਾ।
ਮਨ ਕੈਨੇਡਾ ਤੇ ਸਰਬਜੋਤ ਕੈਨੇਡਾ, ਸੌਰਵ ਇਟਲੀ, ਸਾਰਿਆਂ ਦਾ ਧੰਨਵਾਦ ਹੈ। ਚੌਹਾਨ ਸਾਹਿਬ ਨੇ ਲਿਖਿਆ ਹੈ, ਪ੍ਰੋਫੈਸਰ ਮੱਖਣ ਸਿੰਘ ਜੀ ਨੇ ਬੋਲਿਆ ਹੈ, ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਦੇ ਵਿੱਚ ਕਿ ਪ੍ਰਦੇਸ਼ ਤੋਂ ਆਉਂਦੇ ਪ੍ਰਵਾਸੀ ਵੀਰੇ ਆ ਮਾਂ ਖੇਡ ਨਾਲ ਇਸ਼ਕ ਕਮਾਉਣ ਦੇ ਲਈ, ਜਿਹੜੇ ਨਹੀਂ ਆਉਂਦੇ ਪੈਸੇ ਭੇਜਦੇ ਨੇ ਆ ਕਬੱਡੀ ਦਾ ਕਰਜ਼ ਚੁਕਾਉਣ ਦੇ ਲਈ। ਆ ਕਮਾਲ ਕਰਦਾ ਹੋਇਆ ਗਿੰਦਾ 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 ਸੰਧੂ ਚੱਠੇ ਵਾਲਾ ਕਮਾਲ ਦਾ ਕਬੱਡੀ ਖਿਡਾਰੀ ਹੈ। ਕਬੱਡੀ ਕਬੱਡੀ ਕਬੱਡੀ, ਸੰਧੂ ਚੱਠੇ ਵਾਲਾ ਕਮਾਲ ਦਾ ਕਬੱਡੀ ਖਿਡਾਰੀ ਹੈ। ਕਬੱਡੀ ਕਬੱਡੀ ਕਬੱਡੀ, ਸੰਧੂ ਚੱਠੇ ਵਾਲਾ ਕਮਾਲ ਦਾ ਕਬੱਡੀ।
ਸਾਹਮਣੇ ਅਰਸ਼ ਦੀ ਕਬੱਡੀ ਆ, ਸਿਰ ਤੇ ਸਰਦਾਰੀ ਕਾਇਮ ਹੈ, ਸਿਰ ਤੇ ਸਿੱਖੀ ਵੀ ਕਾਇਮ ਹੈ। ਲਾਲ ਕਿਲੇ ਤੇ ਅੱਜ ਵੀ ਚਮਕ ਰਿਹਾ ਰੰਗ ਲਾਲ ਲਹੂ ਦੀਆਂ ਧਾਰਾਂ ਦਾ। ਸਾਹਮਣੇ ਸਫੀਆ ਰਸ਼ੀਨ ਦੀ ਧਰਤੀ ਦਾ, ਜਿਹਨੇ ਮਾਰੀ ਆ ਕੈਂਚੀ, ਪਰ ਹਰਸ਼ ਕਿੱਥੇ ਰੁਕਦਾ? ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਮਾਰ ਦਿੱਤਾ ਨੌਜਵਾਨ ਨੇ ਮਿੱਤਰਾਂ ਦੇ ਫੁਲਕੇ ਨੂੰ, ਖੰਡ ਦਾ ਪਰੇਥਣ ਲਾਵਾਂ ਮਿੱਤਰਾਂ ਦੇ ਫੁਲਕੇ ਨੂੰ। ਤਾੜੀ ਮਾਰ ਦਿਓ, ਤਾੜੀ ਮਾਰ ਦਿਓ,
ਗਿੰਦਾ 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 ਸੰਧੂ ਚੱਠੇ ਵਾਲਾ, ਇਹ ਹੈ ਗਿੰਦਾ ਗਿੰਦਾ ਗਿੰਦਾ। ਅਰਸ਼ ਜੀ ਚੌਹਾਨ ਸਾਹਿਬ ਕਰ ਦੋ ਗੱਲ।
ਅਰਸ਼ ਅਮੀਪੁਰੀਆ ਅਗਲੀ ਕਬੱਡੀ ਪਾਉਂਦਾ ਹੈ। ਕਾਂਗੇ ਵਾਲੇ ਤੇ ਦੁਨੀਆ ਦੀ ਨਿਗਾਹ ਟਿਕੀ ਹੋਈ ਹੈ, ਪਰ ਦੂਜੇ ਬੰਦੇ ਵੀ ਘੱਟ ਨਹੀਂ। ਸਾਹਮਣੇ ਨੌਜਵਾਨ ਸੰਧੂ ਚੱਠੇ ਵਾਲਾ ਫੇਰ ਜੱਫਾ ਲਾ ਗਿਆ। ਜਿੰਦ ਕਹਿੰਦਾ ਨਹੀਂ ਛੱਡਣਾ ਮੁੰਡਿਆ ਵੇ ਜੂੜੇ ਵਾਲਿਆ, ਛੁੱਟ ਕੇ ਤੂੰ ਸੰਧੂ ਚੱਠੇ ਵਾਲੇ ਤੋਂ ਦਿਖਾ। ਉਹਨੇ ਜ਼ੋਰ ਆਪਣਾ ਲਗਾਇਆ ਏ, ਤੂੰ ਵੀ ਜ਼ੋਰ ਆਪਣਾ ਲਗਾ। ਦਰਸ਼ਕੋ ਜ਼ੋਰਦਾਰ ਤਾੜੀਆਂ ਮਾਰ ਦਿਓ, ਇੱਕ ਵਾਰੀ ਤਾੜੀਆਂ ਮਾਰ ਦਿਓ।